ਹਾਂਜੀ ਮਿੱਤਰੋ, ਅੱਜ ਨਾ ਆਪਾਂ ਸੂਰਤੀਏ ਪਿੰਡ ਪਹੁੰਚੇ ਹੋਏ ਆਂਗੇ। ਆਹ ਤੁਸੀਂ ਰੋਡ ਦੇਖ ਸਕਦੇ ਹੋਗੇ, ਵੀਡੀਓ ਨੂੰ ਜ਼ਰੂਰ ਦੇਖਿਓ। ਬਹੁਤ ਵੱਡੇ ਕਲਾਕਾਰ ਨਾਲ ਮਿਲਾਉਣੇ ਆਂਗੇ ਤੇ ਪੂਰੇ ਚੋਟੀ ਦੇ ਕਲਾਕਾਰ ਦਾ ਬਾਈ ਸ਼ਾਗਿਰਦ ਆਗਾ। ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦੀ ਹੈ ਸੜਕ, ਜਾਂ ਬਠਿੰਡੇ ਤੋਂ ਆਪਾਂ ਸਰਦੂਲਗੜ੍ਹ ਨੂੰ ਵੀ ਕਹਿ ਸਕਦੇ ਹਾਂ। ਤੇ ਹਰਿਆਣੇ ਦਾ ਪਿੰਡ ਆ ਜੀ ਸੂਰਤੀਆ। ਤੇ ਆਜੋ ਤੁਹਾਨੂੰ ਆਪਾਂ ਹੁਣ ਮਿਲਾਉਣੇ ਆ। ਪਹਿਲਾਂ ਤੁਸੀਂ ਦੱਸੋ ਜੀ, ਕਿਹੜੇ ਕਲਾਕਾਰ ਦਾ ਘਰ ਹੈਗਾ, ਤੇ ਆਪਾਂ ਦੇਖਦੇ ਹਾਂ ਵੀ ਬਾਈ ਅੱਜ ਘਰੇ ਹੈਗਾ ਕਿ ਹੈ ਨਹੀਂਗਾ। ਠੀਕ ਆ, ਜੁੜੇ ਰਹੋ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਦੁਬਾਰਾ ਫੇਰ ਆਪਾਂ ਤੁਹਾਨੂੰ ਮਰਵਾ ਦੇਣਾ ਕੈਮਰਾ ਇੱਧਰੋਂ। ਆਹ ਦੇਖੋ ਬਾਈ, ਬਿਲਕੁਲ ਆਪਾਂ ਜਮਾਂ ਸੂਰਤੀਏ ਪਿੰਡ ਦੇ ਵਿੱਚ ਖੜੇ ਆ, ਹਰਿਆਣੇ ਦਾ ਪਿੰਡ ਆ। ਤੇ ਆਜੋ ਬਾਈ, ਦੇਖਦੇ ਹਾਂ ਬਾਈ ਘਰੇ ਹੈਗਾ ਕਿ ਹੈ ਨਹੀਂਗਾ। ਤੇ ਜੁੜੇ ਰਹੋ ਤੇ ਵੀਡੀਓ ਨੂੰ ਕਰੀ ਚਲੋ ਸ਼ੇਅਰ, ਤੇ ਕਿਹੜਾ ਕਲਾਕਾਰ ਆ ਤੇ ਸਾਰੀ ਗੱਲਬਾਤ ਕਰਦੇ ਆ ਆਪਾਂ ਬਾਈ ਨਾਲ। ਲਓ ਵੀ ਮਿੱਤਰੋ, ਜੁੜੇ ਰਹੋ, ਆਪਾਂ ਗੇਟ ਖੜਕਾ ਕੇ ਦੇਖਦੇ ਆ ਪਹਿਲਾਂ। ਬਾਈ ਜੀ, ਹੈਲੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਕਾਕੂ?
ਬਹੁਤ ਵਧੀਆ ਬਾਈ, ਹੋ ਠੀਕ ਠਾਕ ਹੋ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜਮਾਂ।
ਸ਼ੁਕਰ ਆ ਜੀ ਪ੍ਰਮਾਤਮਾ, ਤੁਸੀਂ ਘਰੇ ਮਿਲ ਗਏ। ਮੈਂ ਤਾਂ ਬਸ ਨਾ ਇਧਰੋਂ ਆ ਹੁਣੀ ਬਸ ਇਧਰੋਂ ਆ ਦੇਖੋ ਮੋਟਰਸਾਈਕਲ ਤੇ ਆਈ ਜਾਂਦਾ ਸੀਗਾ, ਤੇ ਮੈਂ ਕਿਹਾ ਦੇਖਦੇ ਆ ਬਾਈ ਆਪਾਂ ਨੂੰ ਘਰੇ ਮਿਲੂਗਾ ਕਿ ਮਿਲਦਾ ਨਹੀਂਗਾ।
ਨਹੀਂ ਨਹੀਂ ਕਾਕੂ, ਯਾਰਾਂ ਮਿੱਤਰਾਂ ਵਾਸਤੇ ਦਰਵਾਜ਼ੇ ਖੁੱਲੇ ਆ, ਹਨਾ।
ਹਾਂਜੀ, ਆਹ ਲਾ ਲਓ ਮਾਈਕ। ਅੱਛਾ, ਹੋਰ ਦੱਸੋ ਬਾਈ, ਠੀਕ ਠਾਕ ਹੋ? ਵਧੀਆ?
ਹਾਂ, ਚੜ੍ਹਦੀ ਕਲਾ ਕਾਕੂ, ਪ੍ਰਮਾਤਮਾ ਦੀ ਦਇਆ ਹੈ ਤੇ ਸਾਰਿਆਂ ਲਈ ਅਰਦਾਸ ਕਰਦੇ ਰਹਿੰਦੇ ਆ ਕਿ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਬਾਈ, ਮੈਂ ਨਾ ਹੁਣ ਉੱਥੋਂ ਮਤਲਬ ਕਿਹਾ ਸੀਗਾ ਵੀ ਮੈਂ ਨਾ ਕਮੈਂਟਾਂ ਦੇ ਵਿੱਚ ਬਾਈ ਦੱਸਿਓ ਹਨਾ, ਮਤਲਬ ਵੀ ਬਾਈ ਮਤਲਬ ਪੂਰੇ ਚੋਟੀ ਦੇ ਕਲਾਕਾਰ ਦੇ ਮਤਲਬ ਹਨਾ ਸ਼ਾਗਿਰਦ ਰਹੇ ਨੇ, ਤੇ ਕਿਹੜੇ ਨੇ ਤੁਹਾਡੇ ਉਸਤਾਦ ਜੀ, ਮਤਲਬ ਉਹਨਾਂ ਦਾ ਨਾਂ ਜ਼ਰੂਰ ਦੱਸ ਦਿਓ। ਫਿਰ ਉਸ ਤੋਂ ਬਾਅਦ ਇੱਕ ਮੈਂ ਹੋਰ ਵੀ ਗੱਲਬਾਤ ਕਰਨੀ ਤੁਹਾਡੇ ਨਾਲ।
ਪੰਜਾਬੀ ਲੋਕ ਗਾਇਕੀ ਦੇ ਥੰਮ ਸ਼੍ਰੋਮਣੀ ਗਾਇਕ ਉਸਤਾਦ ਜਨਾਬ ਸ੍ਰੀ ਸੁਰਿੰਦਰ ਛਿੰਦਾ ਜੀ।
ਹਾਂਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਬਾਕੀ ਹੁਣ ਤੁਹਾਡੀ ਜਾਣ ਪਛਾਣ ਦੇ ਨਾ ਮਤਲਬ ਮੁਹਤਾਜ ਨਹੀਂ ਹੈਗਾ, ਮਤਲਬ ਸਾਰੇ ਇਕੱਲਾ ਇਕੱਲਾ ਬੱਚਾ ਬੱਚਾ ਜਾਣਦਾ ਤੁਹਾਨੂੰ ਹਨਾ। ਤੇ ਮੈਨੂੰ ਬਹੁਤ ਵਧੀਆ ਲੱਗਿਆ ਬਾਈ ਨਾਲ। ਤੇ ਇੱਕ ਮੈਂ ਬਾਈ ਦੀ ਖਾਸੀਅਤ ਸੁਣੀ ਆ, ਦੇਖੋ ਵੀ ਕੁਰਸੀਆਂ ਮਤਲਬ ਇੱਥੇ ਹੀ ਰਹਿੰਦੀਆਂ ਨੇ ਮਤਲਬ ਸਾਰਾ ਦਿਨ ਬਾਈ ਹਨਾ, ਤੇ ਬਾਈ ਕੁਰਸੀਆਂ ਨਹੀਂ ਚੱਕਦਾ। ਤੇ ਮਤਲਬ ਜਦੋਂ ਵੀ ਹਨਾ ਮਤਲਬ ਬਾਈ ਨੂੰ ਮਿਲਣ ਆਉਂਦਾ ਕੋਈ ਨਾ ਕੋਈ ਹਨਾ, ਤਾਂ ਇੱਥੇ ਬਸ ਵੇਟ ਕਰਦੇ ਆ ਬਾਈ ਕੀ ਹਨਾ। ਤੇ ਬਾਈ ਦਾ ਬਹੁਤ ਵੱਡਾ ਨਾਂ ਗਾ। ਤੇ ਇੱਕ ਬਾਈ ਦਾ ਮੈਨੂੰ ਹੋਰ ਵਧੀਆ ਲੱਗਿਆ ਵੀ ਕੋਈ ਭਲਾ ਨਾ ਮਤਲਬ ਪਿੰਡ ਚੋਂ ਆ ਜੇ ਕੋਈ, ਚਲੋ ਪਿੰਡ ਦਾ ਸਤਿਕਾਰ ਕਰਨਾ ਹੀ ਕਰਨਾ, ਭਾਵੇਂ ਬਾਹਰੋਂ ਆ ਜੇ ਕੋਈ ਵੀ ਆ ਜੇ, ਪਰ ਚਾਹ ਪਾਣੀ ਤੋਂ ਬਿਨਾਂ ਬਾਈ ਮੁੜਨ ਨਹੀਂ ਦਿੰਦਾ ਬਾਈ, ਦਿਲ ਦਰਿਆ ਯਾਰ ਜਮਾਂ ਘੈਂਟ ਕੰਮ ਆ ਤੇਰਾ।
ਕਾਕੂ ਜੀ, ਸਾਡੇ ਗੁਰੂਆਂ ਪੀਰਾਂ ਦੀ ਰਹਿਮਤ ਹੈ, ਵੰਡ ਕੇ ਛਕੀਏ, ਕਿਰਤ ਕਰੀਏ, ਨਾਮ ਜਪੀਏ, ਹਨਾ।
ਹਾਂਜੀ, ਠੀਕ ਹੈ ਜੀ।
ਤੇ ਜਿਹੜੇ ਗੁਰੂਆਂ ਨੇ ਲੰਗਰ ਪਾਣੀ ਛਕਾਏ ਆ, ਉਹਨਾਂ ਦੀ ਦਇਆ ਹੈਗੀ। ਤੇ ਬਸ ਯਾਰ ਮਿੱਤਰ ਆਉਂਦੇ ਆ, ਇਹੀ ਮੈਂ ਤਾਂ ਕਹਿੰਦਾ ਹੈਗਾ ਸਭ ਤੋਂ ਵੱਡੀ ਪ੍ਰਾਪਤੀ ਤਾਂ ਇਹੀ ਹੈਗੀ, ਜਿਨ੍ਹਾਂ ਕੋਲੇ ਇਨਸਾਨ ਦੇ ਵਿੱਚ ਰੱਬ ਵਸਦਾ ਹਰੇਕ ਦੇ 'ਚ, ਉਹ ਆ ਕੇ ਭੈਣ ਭਰਾ ਮਿਲਦੇ ਆ।
ਬਿਲਕੁਲ ਬਿਲਕੁਲ।
ਮੈਨੂੰ ਇਹ ਸਭ ਤੋਂ ਵੱਡੀ ਖੁਸ਼ੀ ਮੇਰੀ ਇਹੀ ਹੈ।
ਬਿਲਕੁਲ। ਅੱਛਾ ਬਾਈ, ਆਹ ਦਫ਼ਤਰ ਆਪਣਾ?
ਇਹ ਆਪਣਾ ਮੇਨ ਆਫਿਸ ਹੈ ਤੇ ਬਸ ਇਹ ਇੱਕ ਆਪਣੀ ਕੁਲੀ ਦਾ ਟਿਕਾਣਾ ਹੈ
ਅੱਛਾ ਜੀ। ਤੇ ਆਹ ਦੇਖੋ ਬਾਈ, ਦੁਬਾਰਾ ਫੇਰ ਮਾਰ ਦੇਣਾ ਕੈਮਰਾ, ਬਿਲਕੁਲ ਵੱਡੇ ਰੋਡ ਤੇ ਆ, ਜਮਾ ਨਹਿਰ ਦੇ ਉੱਤੇ ਬਾਈ ਦਾ ਘਰ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਨਾ ਬਾਈ ਜੀ ਤੁਹਾਡਾ ਡਾਇਲੋਗ ਮੇਰੇ ਯਾਦ ਆ ਗਿਆ, ਮੈਂ ਤਾਂਹੀਓ ਰੁਕਿਆ ਇੱਥੇ ਹਨਾ। ਤੇ ਬਾਕੀ ਆਪਣਾ ਉਹ ਵੀ ਬਹੁਤ ਪਿਆਰਾ ਬਾਈ ਨਾਲ, ਤੁਹਾਡਾ ਡਾਇਲੋਗ ਜਿਹੜਾ ਬਾਈ ਗੁੱਗੂ ਗਿੱਲ ਵਾਲਾ ਬਹੁਤ ਮਸ਼ਹੂਰ ਹੋਇਆ, ਮਤਲਬ ਬੜੇ ਬੜੇ ਚੈਨਲਾਂ ਤੇ ਚੱਲ ਰਿਹਾ, ਤੇ ਮੈਂ ਚਾਹਣਾ ਵੀ ਉਹ ਥੋੜਾ ਸਾਨੂੰ ਸੁਣਾ ਦਿਓ।
ਜੀ। ਬਹੁਤ ਬਹੁਤ ਧੰਨਵਾਦ ਸਾਰੇ ਪੰਜਾਬੀਆਂ ਦਾ ਉਸ ਡਾਇਲੌਗ ਨੂੰ ਇੰਨਾ ਪਿਆਰ ਦੇਣ ਲਈ।
ਹਾਂਜੀ।
ਆਓ ਭੈਣ ਦਿਆ ਵੀਰਾ, ਜ਼ਬਾਨ ਸੰਭਾਲ ਕੇ ਗੱਲ ਕਰੀਂ, ਨਹੀਂ ਤੇ ਅਸੀਂ ਜ਼ਬਾਨ ਵੀ ਖਿੱਚ ਲੈਨੇ ਆਂ ਓਏ।
ਹੂੰ ਕਿਆ ਬਾਤ ਹੈ। ਤੇ ਬਹੁਤ ਸਾਰੀਆਂ ਬਾਈ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਤੇ ਬਾਈ ਨੇ ਮਿਹਨਤ ਬਹੁਤ ਕੀਤੀ, ਸਟਰਗਲ ਬਹੁਤ ਕੀਤਾ ਹਨਾ। ਤੇ ਬਾਈ ਕਿੰਨੀ ਕੁ ਮਿਹਨਤ ਕੀਤੀ ਆ?
ਮਿਹਨਤ, ਮਾਲੀ ਦਾ ਕੰਮ ਪਾਣੀ ਪਾਉਣਾ।
ਬਿਲਕੁਲ।
ਭਰ ਭਰ ਮਸ਼ਕਾਂ ਪਾਵੇ ਤੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਪਰ ਮਿਹਨਤ ਕਰਨ ਵਾਲਿਆਂ ਨੂੰ ਮਾਲਕ ਕਦੇ ਉਹਦੀ ਮਿਹਨਤ ਨੂੰ ਜ਼ਾਇਆ ਨਹੀਂ ਜਾਣ ਦਿੰਦਾ।
ਬਿਲਕੁਲ ਜੀ।
ਬਾਈ ਜੀ, 2009 ਦੇ ਵਿੱਚ ਆਪਣਾ ਪਹਿਲਾ ਗੀਤ ਦੂਰਦਰਸ਼ਨ ਤੇ ਆਇਆ ਸੀ। ਹਾਂਜੀ। ਤੇ 9 ਚ ਹੀ ਪਹਿਲਾ ਪ੍ਰੋਗਰਾਮ ਲਾਇਆ, ਉਦੋਂ ਮੁੜ ਕੇ ਆਪਾਂ ਪਿੱਛੇ ਮੁੜ ਕੇ ਨਹੀਂ ਦੇਖਿਆ, ਆਪਦੀ ਮਿਹਨਤ ਕਰਦੇ ਆ। ਹਾਂਜੀ। ਤੇ ਬਾਕੀ ਤੁਹਾਨੂੰ ਪਤਾ ਖੇਤੀਬਾੜੀ ਜਿਹੜਾ ਪੁਰਖਿਆਂ ਦਾ ਕਿੱਤਾ, ਇਹ ਕਰਦੇ ਆ ਨਾਲ।
ਤੇ ਲਓ ਜੀ ਹੁਣ ਤੇ ਬਾਈ ਹੋਰਾਂ ਕੋਲੇ ਆਪਾਂ ਪੀਨੇ ਆ ਚਾਹ ਬਾਈ ਬਹਿ ਕੇ। ਹੁਣ ਆਹ ਕੁਰਸੀਆਂ ਕਰਸੀਆਂ ਲਾਈਆਂ ਪਈਆਂ ਨੇ ਤੇ ਬਾਕੀ ਬਾਅਦ ਚ ਗੱਲ ਕਰਦੇ ਆ ਆਪਾਂ ਬਾਈ ਨਾਲ ਪੂਰੀ। ਤੇ ਚਲੋ ਠੀਕ ਆ।
ਆਓ ਜੀ ਕਾਕੂ ਜੀ।
ਆ ਜਾਓ ਜੀ।
ਬੈਠੇ।
ਤੇ ਹੁਣ ਆਪਾਂ ਕੁਰਸੀਆਂ ਤੇ ਬਹਿਨੇ ਆ ਟੌਰ ਨਾਲ ਤੇ ਚਾਹ ਪਾਣੀ ਪੀਨੇ ਆ। ਤੇ ਬਹੁਤ ਮਤਲਬ ਵਧੀਆ ਸਾਨੂੰ ਚੰਗਾ ਲੱਗਿਆ ਬਾਈ ਦਾ ਸੁਭਾਅ ਤੇ ਆਪਾਂ ਲੰਘਦੇ ਟੱਪਦੇ ਬਾਈ ਕੋਲੇ ਆਉਂਦੇ ਰਹਿੰਦੇ ਆ ਤੇ ਅੱਜ ਵੀ ਬਸ ਸਬੱਬ।
ਆ ਜਾਓ ਕਾਕੂ ਜੀ, ਬੈਠੋ।
ਬੈਠੇ ਬਾਈ ਜੀ। ਤੇ ਆਹ ਲਓ ਜੀ ਧੁੱਪੇ ਡਾਹ ਲੀਆਂ ਕੁਰਸੀਆਂ ਤੇ ਆਪਾਂ ਵੀ ਕੁਰਸੀ ਡਾਹ ਲਈ ਤੇ ਮੇਜ਼ ਪਿਆ। ਤੇ ਲਓ ਜੀ ਬਾਕੀ ਗੱਲਬਾਤ ਕਰਦੇ ਆ ਚਾਹ ਪੀ ਕੇ ਬਾਈ ਨਾ।
ਓਕੇ, ਸਤਿ ਸ਼੍ਰੀ ਅਕਾਲ।